ਗੋਡੇ ਕਸਾਵਾਂਗੇ ਨੀ ਮੌਤ ਘਰ ਨੂੰ ਜਾਵਾਂਗੇ। ਬੀਬੀ ਗਈ ਚੰਬੇ ਕਲੀ ਟੁੱਟ ਗਈ ਚੰਬੇ ਕਲੀ, ਨਾ ਖਾਦਾ ਨਾ ਕੁੱਟਿਆ, ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਹਾਏ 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 ਹੋਈ ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਦੇਸੀ ਰੌਲਾ ਪਿਆ, ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਕਿਹੜੀ ਗੱਲੋਂ ਰੁੱਸ ਗਈ, ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਮੈਨੂੰ ਨਾ ਮਨਜ਼ੂਰ, ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਗਈ ਜਹਾਨੋਂ ਦੂਰ, ਟੁੱਟ ਗਈ ਚੰਬੇ ਕਲੀ, ਟੁੱਟ ਗਈ ਚੰਬੇ ਕਲੀ। ਹਾਏ ਹਾਏ ਟੁੱਟ ਗਈ ਚੰਬੇ ਕਲੀ, ਹਾਏ ਟੁੱਟ ਗਈ ਚੰਬੇ ਕਲੀ। ਪੂਰਨਾ, ਹਾਏ ਹਾਏ ਮੈਲੀ ਬੋਲ ਗਾਵੇ ਪੂਰਨਾ। ਆਪਣਾ ਪਰਾਂ ਟੁੱਟਿਆ, ਹਾਏ ਬਾਗੀ ਸੇ ਟੁੱਟਿਆ, ਖਾਣ ਸਵਾਦ ਨਾ ਆਇਆ, ਬਾਗੀ ਸੇ ਟੁੱਟਿਆ, ਹਾਏ ਬਾਗੀ ਸੇ ਟੁੱਟਿਆ। ਕਿਹੜੀ ਗੱਲੋਂ ਰੁੜਿਓ, ਬਾਗੀ ਸੇ ਟੁੱਟਿਆ, ਹਾਏ ਬਾਗੀ ਸੇ ਟੁੱਟਿਆ। ਕਿਹੜੀ ਜਵਾਨੀ ਤੁਰਿਆ, ਬਾਗੀ ਸੇ ਟੁੱਟਿਆ, ਹਾਏ ਬਾਗੀ ਸੇ ਟੁੱਟਿਆ। ਜਾਣ ਵੇਲਾ ਨਾ ਕੋਈ ਮੈਲੀ ਸੇ ਟੁੱਟਿਆ, ਹਾਏ ਬਾਗੀ ਸੇ ਟੁੱਟਿਆ। ਠੰਡ ਨੀ ਜਵਾਨੀਆਂ ਵੰਜੇ ਗਏ ਨੀ ਰਾਂਝਾ ਤੇ ਨੀ ਭੈਣੇ ਨੀ ਸਾਰੀਆਂ ਠੰਡ ਵਰਤਾਓ, ਇਹਨਾਂ ਨੂੰ ਠੰਡ ਵਰਤੇ ਵਿਚਾਰਿਆਂ ਦੋ ਜੀਆਂ ਨੂੰ। ਇਕੱਠੇ ਗਏ, ਇੱਕ ਤੇ ਕਰਮਾਂ ਭਾਗਾਂ ਵਾਲੇ ਇਕੱਠੇ ਗਏ ਦੋਵੇਂ, ਹੈ ਨਾ? ਅੱਡੋ ਅੱਡ ਸਾਰੇ ਜਾਂਦੇ ਆ, ਸਭ ਤੋਂ ਕਰਮਾਂ ਵਾਲੇ। ਹਾਂ, ਨਹੀਂ ਉੱਥੇ ਕਰ ਲੈਣਗੇ ਦੁੱਖ ਸੁੱਖ ਜਿਹੜਾ ਕਰਨਾ ਹੁਣ ਇੱਥੇ। ਹਾਂ, ਦੁੱਖ ਸੁੱਖ ਹੀ ਕਰਨਾ, ਉੱਥੇ ਕਰ ਲੈਣਗੇ। ਇੰਨੀ ਤਾਂ ਗਰਮੀ ਆ,
ਪਾਣੀ ਵੀ ਨਾਲ ਦੇ ਦਿਆਂਗੇ।
ਹਾਂ।
ਨਹੀਂ ਹੁਣ ਦਵਲ ਕੇ ਪਿੱਟੋ ਨੀ ਭੈਣੋ, ਨੀ ਆ ਜੇ ਕਿਤੇ ਪਤਾ ਨਹੀਂ ਮੇਰੀ ਲਾਜ ਗੱਲ।
ਮੀਂਹ ਪਵਾਉਣ ਲਈ ਵਾੜਾ ਪੋਹਵਿੰਡ ਵਿਖੇ ਔਰਤਾਂ ਨੇ ਆਖਰ ਕਿਉਂ ਰਗੜੀਆਂ ਅੱਡੀਆਂ? ਜੀ ਹਾਂ, ਦੇਖੋ ਤਸਵੀਰਾਂ। ਹਸਮੀ ਰਾਤ 'ਚ ਬੋਲੀਆਂ ਪਾ ਗੁੱਡਾ ਗੁੱਡੀ ਨੂੰ ਸਾੜਿਆ ਵੀ ਗਿਆ। ਸਾਡੇ ਪੁਰਾਣੇ ਚੱਲ ਰਹੇ ਰੀਤੀ ਰਿਵਾਜਾਂ ਮੁਤਾਬਕ ਪਿੰਡ ਵਾੜਾ ਪੋਹਵਿੰਡ ਵਿਖੇ ਸਰਪੰਚ ਸ਼੍ਰੀ ਜਨਕਰਾਜ ਸ਼ਰਮਾ ਦੀ ਅਗਵਾਈ ਹੇਠ ਪਿੰਡ ਦੀਆਂ ਔਰਤਾਂ ਵੱਲੋਂ ਵੱਡੀ ਗਿਣਤੀ ਵਿੱਚ ਇਕੱਠਿਆਂ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਕੇ ਲੱਗੀ ਹੋਈ ਔੜ ਤੋਂ ਬਚਣ ਲਈ ਮੀਂਹ ਪਵਾਉਣ ਲਈ ਗੁੱਡਾ ਗੁੱਡੀ ਨੂੰ ਸਾੜਿਆ ਗਿਆ। ਇਸ ਤੋਂ ਪਹਿਲਾਂ ਔਰਤਾਂ ਵੱਲੋਂ ਇਕੱਠੀਆਂ ਹੋ ਕੇ ਗੁੱਡਾ ਗੁੱਡੀ ਦੀ ਅਰਥੀ ਨੂੰ ਮੋਢਿਆਂ ਤੇ ਚੁੱਕ ਕੇ ਸਾਰੇ ਪਿੰਡ ਦਾ ਚੱਕਰ ਲਗਵਾਇਆ ਗਿਆ। ਇਸ ਮੌਕੇ ਪਿੰਡ ਵੱਲੋਂ ਸਾਂਝੇ ਤੌਰ ਤੇ ਚੌਲਾਂ ਦੇ ਕੜਾਹ ਦੇ ਪ੍ਰਸ਼ਾਦ ਵੀ ਲਾਹੇ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਦੇ ਸਰਪੰਚ ਸ੍ਰੀ ਜਨਕਰਾਜ ਸ਼ਰਮਾ ਨੇ ਕਿਹਾ ਕਿ ਬੇਸ਼ੱਕ ਅਜੋਕੀ ਨੌਜਵਾਨ ਪੀੜ੍ਹੀ ਇਹਨਾਂ ਗੱਲਾਂ ਨੂੰ ਨਹੀਂ ਮੰਨਦੀ, ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਸ਼ੁਰੂ ਕੀਤੀ ਗਈ ਰੀਤ ਨੂੰ ਜਿਉਂਦੇ ਰੱਖਣ ਲਈ ਅੱਜ ਪਿੰਡ ਦੀਆਂ ਔਰਤਾਂ ਨੇ ਇਕੱਠਿਆਂ ਹੋ ਕੇ ਮੀਂਹ ਪਾਉਣ ਲਈ ਗੁੱਡਾ ਗੁੱਡੀ ਦੀ ਅਰਥੀ ਨੂੰ ਪਿੰਡ ਵਿੱਚ ਘੁਮਾਉਣ ਤੋਂ ਬਾਅਦ ਉਹਨਾਂ ਨੇ ਪਿੰਡ ਦੀ ਸਾਂਝੀ ਜਗ੍ਹਾ ਤੇ ਸਾੜਿਆ। ਮੈਡਮ ਪਰਮਿੰਦਰ ਕੌਰ ਨੇ ਕਿਹਾ ਕਿ ਅੱਜ ਕੱਲ੍ਹ ਇਹ ਰੀਤੀ ਰਿਵਾਜ ਬੇਸ਼ੱਕ ਸਕੂਲਾਂ ਕਾਲਜਾਂ ਦੀ ਸਟੇਜਾਂ ਦਾ ਸ਼ਿੰਗਾਰ ਬਣ ਕੇ ਰਹਿ ਗਏ ਹਨ, ਪਰ ਸਾਨੂੰ ਨਵੀਂ ਪੀੜ੍ਹੀ ਨੂੰ ਇਸ ਬਾਰੇ ਦੱਸਣ ਲਈ ਜ਼ਮੀਨੀ ਤੌਰ ਤੇ ਜਾਗਰੂਕ ਹੋਣ ਦੀ ਲੋੜ ਹੈ। ਬੀਬੀ ਸਰੂਪ ਕੌਰ ਨੇ ਕਿਹਾ ਕਿ ਅੱਜ ਦੀ ਪੀੜ੍ਹੀ ਇਨ੍ਹਾਂ ਪੁਰਾਣੀ ਰੀਤੀ ਰਿਵਾਜਾਂ ਨੂੰ ਹਾਸੇ ਮਜ਼ਾਕ ਵਿੱਚ ਲੈ ਰਹੀ ਹੈ, ਪਰ ਸਾਡਾ ਬਜ਼ੁਰਗਾਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਣ ਲਈ ਅਜਿਹੇ ਪ੍ਰੋਗਰਾਮ ਕਰਵਾਉਂਦੇ ਰਹੀਏ। ਦੇਖੋ ਜੀਰਾ ਤੋਂ ਪੱਤਰਕਾਰ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਆਲ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲੈਣਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਜੇਕਰ ਤੁਸੀਂ ਫੇਸਬੁੱਕ ਚੈਨਲ ਤੇ ਨਵੇਂ ਹੋ ਤਾਂ ਫੇਸਬੁੱਕ ਚੈਨਲ ਨੂੰ ਫੋਲੋ ਐਂਡ ਲਾਈਕ ਜ਼ਰੂਰ ਕਰਨਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹਾਏ ਮੈਲੀ ਬੋਲ ਖਾਵੇ ਪੂਰਨਾ।
ਮਾਤਾ ਜੀ ਅੱਗੇ ਨਾ ਹੋ, ਅੱਗੇ ਨਾ।
ਹਾਏ ਮੈਲੀ ਬੋਲ ਖਾਵੇ ਪੂਰਨਾ ਪੂਰਨਾ। ਹਾਏ ਮੈਲੀ ਬੋਲ ਖਾਵੇ ਪੂਰਨਾ। ਨੀਲੀ ਖੇੜੇ ਚੜਿਆ ਮੈਲੀ ਬੋਲ ਖਾਵੇ ਪੂਰਨਾ। ਹਾਏ ਮੈਲੀ ਬੋਲ ਖਾਵੇ ਪੂਰਨਾ। ਹਾਏ ਬਾਗੋਂ ਸੇ ਟੁੱਟਿਆ, ਹਾਏ ਬਾਗੋਂ ਸੇ ਟੁੱਟਿਆ, ਹਾਏ ਬਾਗੋਂ ਸੇ ਟੁੱਟਿਆ, ਹਾਏ ਬਾਗੋਂ ਸੇ ਟੁੱਟਿਆ। ਤੂੰ ਮਰਨਾ ਸੀ, ਗੁੱਡਾ ਰੰਡਾ ਕਰਨਾ ਸੀ, ਬੁੱਢੀ ਮਰ ਗਈ ਜਾਣ ਕੇ ਮੀਂਹ ਦੀ ਛੜ ਵਿੱਚ ਆਣ ਕੇ, ਬੁੱਢੀ ਮਰ ਗਈ ਜਾਣ ਕੇ ਮੀਂਹ ਦੀ ਛੜ ਵਿੱਚ ਆਣ ਕੇ, ਬੁੱਢੀ ਮਰ ਗਈ ਜਾਣ ਕੇ। ਗੁੱਡਾ ਗੁੱਡੀ ਸਾੜਿਆ। ਬੱਦਲਾ ਚੜ ਗਏ, ਲਾਂਬ ਲਾਂਬ ਨਾ ਜਾਈ, ਬੱਦਲਾ ਪਿੰਡ ਵੜਵੇ, ਲਾਂਬ ਲਾਂਬ ਨਾ ਜਾਈ, ਬੱਦਲਾ ਪਿੰਡ ਵੜਵੇ, ਲਾਂਬ ਲਾਂਬ ਨਾ ਜਾਈ, ਬੱਦਲਾ ਪਿੰਡ ਵੜਵੇ, ਲਾਂਬ ਲਾਂਬ ਨਾ ਜਾਈ। ਜਾਵਾਂਗੇ ਨੀ ਬਹੁਤ ਕਰਮੂ ਜਾਵਾਂਗੇ ਨੀ ਬਹੁਤ ਕਰਮੂ ਜਾਵਾਂਗੇ ਨੀ ਬਹੁਤ ਕਰਮੂ ਜਾਵਾਂਗੇ। ਰੋਣ ਲੱਗੀਆਂ। ਕਿਉਂ ਬੁੱਢੀਏ ਤੂੰ ਮਰਨਾ ਸੀ, ਗਲੀਆਂ ਦਾ ਕਰਨਾ ਸੀ, ਕਿਉਂ ਬੁੱਢੀਏ ਤੂੰ ਮਰਨਾ ਸੀ, ਤੂੰ ਮਰਨਾ ਸੀ, ਕਿਉਂ ਬੁੱਢੀਏ ਤੂੰ ਮਰਨਾ ਸੀ,
ਚਲੋ। ਓਏ।
ਸੀ ਗੁਲਾਬ ਦਾ, ਹਾਏ ਬੁੱਢੀ ਫੁੱਲ ਸੀ ਗੁਲਾਬ ਦਾ, ਹਾਏ ਮੱਲੀ ਫੁੱਲ ਸੀ ਗੁਲਾਬ ਦਾ। ਰੋਂਦੇ ਬੱਚਿਆਂ ਵਾਲੀ ਗੁੱਡੀ ਫੁੱਲ ਸੀ ਗੁਲਾਬ ਦਾ, ਹਾਏ ਬੁੱਢੀ ਫੁੱਲ ਸੀ ਗੁਲਾਬ ਦਾ। ਰੋਂਦੀ ਸੱਸ ਵਾਲੀ ਬੀਬੀ ਗੁੱਡੀ ਫੁੱਲ ਸੀ ਗੁਲਾਬ ਦਾ, ਹਾਏ ਮੱਲੀ ਫੁੱਲ ਸੀ ਗੁਲਾਬ ਦਾ। ਹਾਏ ਬੀਬੀ ਫੁੱਲ ਸੀ ਗੁਲਾਬ ਦਾ, ਹਾਏ ਮੱਲੀ ਫੁੱਲ ਸੀ ਗੁਲਾਬ।
ਕਿੱਥੇ
ਗਈ ਚੰਬੇ ਕਲੀ
ਟੁੱਟ ਗਈ ਚੰਬੇ ਕਲੀ,
ਨਾ ਖਾਦਾ ਨਾ ਟੁੱਟਿਆ, ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਹਾਏ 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 ਹੋਈ ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਦੇਸੀ ਰੌਲਾ ਪਿਆ, ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਕਿਹੜੀ ਗੱਲੋਂ ਰੁੱਸ ਗਈ, ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਮੈਨੂੰ ਨਾ ਮਨਜ਼ੂਰ, ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਗਈ ਜਹਾਨੋਂ ਦੂਰ, ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ।
ਹਾਏ ਹਾਏ ਟੁੱਟ ਗਈ ਚੰਬੇ ਕਲੀ।
ਟੁੱਟ ਗਈ ਚੰਬੇ ਕਲੀ। ਵੇ ਪੂਰਨਾ, ਹਾਏ ਹਾਏ ਮੈਲੀ ਬੋਲ ਖਾਵੇ ਪੂਰਨਾ। ਮੈਲੀ ਬੋਲ ਖਾਵੇ ਪੂਰਨਾ। ਹਾਏ ਹਾਏ ਮੈਲੀ ਬੋਲ ਖਾਵੇ ਪੂਰਨਾ। ਲੋਕ ਵਿਚਾਰੇ ਮੈਲੀ ਬੋਲ ਖਾਵੇ ਪੂਰਨਾ। ਹਾਏ ਹਾਏ ਮੈਲੀ ਬੋਲ ਖਾਵੇ ਪੂਰਨਾ। ਆਂਦੀ ਬਹੂ ਵਾਲਿਆ ਮੈਲੀ ਬੋਲ ਖਾਵੇ ਪੂਰਨਾ।
ਟੁੱਟਿਆ।
ਹਾਏ ਹਾਏ ਬਾਗੀ ਸੇ ਟੁੱਟਿਆ।
ਖਾਣ ਸਵਾਦ ਨਾ ਆਇਆ, ਬਾਗੀ ਸੇ ਟੁੱਟਿਆ।
ਹਾਏ ਹਾਏ ਬਾਗੀ ਸੇ ਟੁੱਟਿਆ।
ਕਿਹੜੀ ਗੱਲੋਂ ਰੁੜਿਓ, ਬਾਗੀ ਸੇ ਟੁੱਟਿਆ।
ਹਾਏ ਹਾਏ ਬਾਗੀ ਸੇ ਟੁੱਟਿਆ।
ਕਿਹੜੀ ਜਵਾਨੀ ਤੁਰਿਆ, ਬਾਗੀ ਸੇ ਟੁੱਟਿਆ।
ਹਾਏ ਹਾਏ ਬਾਗੀ ਸੇ ਟੁੱਟਿਆ।
ਜਾਣ ਵੇਲਾ ਨਾ ਕੋਈ ਮੈਲੀ ਸੇ ਟੁੱਟਿਆ।
ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ।
ਸੇ ਟੁੱਟਿਆ।
ਹਾਂ, ਸਾਰਾ।
ਗੁੱਡੀ ਮਰ ਗਈ ਜਾਣ ਕੇ ਪੜੋਲੇ ਹਿੱਲੇ ਆਣ ਕੇ, ਗੁੱਡੀ ਮਰ ਗਈ ਜਾਣ ਕੇ ਪੜੋਲੇ।
ਕੱਲੀ ਤੁਰ ਗਈ ਜੇ ਗੁਲਕਾ
ਸਾੜਿਆ ਕਾਲਿਆ ਵੇ ਗੁੱਡਾ ਗੁੱਡੀ ਸਾੜਿਆ, ਕਰਵੇ ਮੀਆਂ ਕਾਲਿਆ ਗੁੱਡਾ ਗੁੱਡੀ ਸਾੜਿਆ, ਕਰਵੇ ਮੀਆਂ ਕਾਲਿਆ ਗੁੱਡਾ ਗੁੱਡੀ ਸਾੜਿਆ, ਕਰਵੇ ਮੀਆਂ ਕਾਲਿਆ ਗੁੱਡੀ ਗੁੱਡਾ ਪਿੱਟਿਆ, ਕਰਵੇ ਮੀਆਂ ਪਿੱਟਿਆ ਗੁੱਡਾ
ਭੈਣੇ ਤੈਨੂੰ ਸੇਕ ਨਹੀਂ ਲੱਗਦਾ ਗੁੱਡੀਏ, ਸੇਕ ਨਹੀਂ ਲੱਗਦਾ ਨੀ ਭੈਣੇ, ਮੁੱਕ ਗਈ ਨੀ, ਮੁੱਕ ਗਈ ਨੀ ਸਾਡੀ ਰਾਜਾ ਦੀ ਰਾਣੀ।
ਪਿੱਛੇ ਜਾ, ਪਿੱਛੇ, ਪਿੱਛੇ ਪੁੱਤ, ਪਿੱਛੇ ਜਾ, ਪਿੱਛੇ।
ਹਾਏ ਨੀ ਐ ਸਾਡੀ ਚੱਲਦਿਆਂ ਹੁਕਮਾਂ ਵਾਲੀ ਤੁਰ ਗਈ ਜੇ। ਨੀ ਹੁਕਮ ਚਲਾਉਂਦੀ ਸੀ ਸਾਡੇ।
ਪਿੱਛੇ ਜਾ, ਪਿੱਛੇ ਜਾ ਪੁੱਤ, ਓਏ, ਪਿੱਛੇ ਜਾ, ਪਿੱਛੇ ਜਾ।
ਨਾ ਵੇਖ ਪਾਏ ਜਾਈ ਨੀ ਰਾਜ ਰਾਣੀਏ।
ਨੀ ਚੱਲਦੀ ਨੀ ਜਾਂਦੇ ਨੀ ਕੁੜੀਏ, ਨਾ ਤੂੰ ਮਰੀ ਤੇ ਨਾ ਤੇਰਾ ਰਾਂਝਾ ਮਰੇ ਕੁੜੀਏ।
ਪਿੱਛੇ ਹੋ ਜਾਓ, ਪਿੱਛੇ ਪਿੱਛੇ। ਪਿੱਛੇ ਹੋ।
ਹੁਣ ਪਰਸੋਂ ਭੈਣੇ ਫੁੱਲ ਚੁਗਣੇ ਇਹਦੇ ਹਿਸਾਬ ਨਾਲ। ਪਰਸੋਂ ਟਾਈਮ ਤੇ ਨਾਲ ਆ ਜਿਓ।
ਨੀ ਬਹਿ ਜਾ ਮਾੜਾ ਕਰ ਲੋ ਨੀ ਨੀ ਸੇਕ ਲੋ ਇਹਨੂੰ, ਨੀ ਕੁਛ ਕਰੋ ਨੀ ਭੈਣੋ, ਤੇਰੇ ਕਲੇਜੇ ਪਾਓ ਠੰਡ ਨੀ, ਜਵਾਨੀਆਂ ਵੰਜੇ ਗਏ ਨੀ ਰਾਂਝਾ ਤੇਰੇ।
ਪਿੱਛੇ ਹੋ ਕੇ ਬਹਿ ਜਾ, ਪਿੱਛੇ।
ਨੀ ਭੈਣੇ, ਨੀ ਸਾਰੀਆਂ ਠੰਡ ਵਰਤਾਓ, ਇਹਨਾਂ ਨੂੰ ਠੰਡ ਵਰਤੇ ਵਿਚਾਰਿਆਂ ਦੋ ਜੀਆਂ ਨੂੰ ਇਕੱਠੇ ਇੱਕ ਤੇ ਕਰਮਾਂ ਭਾਗਾਂ ਵਾਲੇ ਇਕੱਠੇ ਗਏ ਦੋਵੇਂ, ਹੈ ਨਾ? ਅੱਡੋ ਅੱਡ ਸਾਰੇ ਜਾਂਦੇ ਆ, ਸਭ ਤੋਂ ਕਰਮਾਂ ਵਾਲੇ।
ਕੋਈ ਗੱਲ ਨਹੀਂ, ਕੋਈ ਗੱਲਬਾਤ
ਹਾਂ, ਨਹੀਂ ਉੱਥੇ ਕਰ ਲੈਣਗੇ ਦੁੱਖ ਸੁੱਖ ਜਿਹੜਾ ਕਰਨਾ ਹੁਣ ਇੱਥੇ। ਹਾਂ, ਦੁੱਖ ਸੁੱਖ ਹੀ ਕਰਨਾ, ਉੱਥੇ ਕਰ ਲੈਣਗੇ।
ਨਹੀਂ ਕਰ ਲੋ, ਮਰ ਜਾ ਖੁਦਾ ਕਰਾਇਓ।
ਨੀ ਜਰਦੇ ਨੂੰ ਕਿਹੜਾ ਜੀ ਕਰਦਾ?
ਇੰਨੀ ਤਾਂ ਗਰਮੀ ਆ, ਨੀ ਪਾਣੀ ਵੀ ਨਾਲ ਦੇ ਦਿਆਂਗੇ।
ਬੀਬੀਆਂ ਤਗੜੀਆਂ ਨੇ। ਹਾਂ ਹਾਂ।
ਨੀ ਪਰਵਾਹ ਨਾ ਕਰੋ ਨੀ, ਇਹਦੀ ਜਵਾਨੀਆਂ ਵੰਜੇ ਗਏ ਨੀ। ਹੁਣ ਦਵਲ ਕੇ ਪਿੱਟੋ ਨੀ ਭੈਣੋ, ਨੀ ਆ ਜੇ ਕਿਤੇ ਪਤਾ ਨੀ ਮੇਰੀ ਲਾਲੀ ਬੱਤ।
ਆਏ ਚੜ ਪਿਆ ਅਸਰ ਕੰਮ।
ਨੀ ਭੈਣਾ ਹੱਸੋ ਨਾ, ਦੁੱਖ ਦੱਸੋ ਨਾ।
ਮੂਵੀ ਸੋਹਣੀ ਬਣਾਵੇ ਮੂਵੀ ਵਾਲਿਆ, ਮੂਵੀ ਸੋਹਣੀ ਬਣਾਵੇ ਮੂਵੀ ਵਾਲਿਆ, ਮੂਵੀ ਵਾਲਿਆ।
ਕੀ ਨਾਂ ਆਪਣਾ?
ਪਰਮਿੰਦਰ ਕੌਰ।
ਅੱਜ ਜਿਹੜਾ ਇਹ ਆਪਣਾ ਗੁੱਡਾ ਗੁੱਡੀ ਸਾੜਿਆ ਪਿੰਡ ਪਹੂਵਿੰਡ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਪੁਰਾਣਾ ਰੀਤੀ ਰਿਵਾਜ ਸੀ ਜਿਹੜਾ ਬਿਲਕੁਲ ਅਲੋਪ ਹੋ ਚੁੱਕਾ, ਜਿਹੜੀਆਂ ਸਾਡੀਆਂ ਬਜ਼ੁਰਗਾਂ ਨੇ ਇਹਨੂੰ ਜਾਗਰਿਤ ਕੀਤਾ।
ਹੂੰ ਹੂੰ ਹੂੰ
ਅਸੀਂ ਇਹਨੂੰ ਸਪੋਰਟ ਜ਼ਰੂਰ ਕਰ ਸਕਦੇ ਹਾਂ, ਪਰ ਕਿਤੇ ਨਾ ਕਿਤੇ ਸਾਡੇ ਮਨ 'ਚ ਆਉਂਦਾ ਕਿ ਸ਼ਾਇਦ ਐਵੇਂ ਵਹਿਮ, ਬਟ ਫਿਰ ਵੀ ਅਸੀਂ ਕਰਦੇ ਹਾਂ ਕਿ ਕਿਤੇ ਸਾਡੇ ਰੀਤੀ ਰਿਵਾਜ ਹੁਣ ਸਾਡੇ ਬੱਚਿਆਂ ਨੂੰ ਕੁਝ ਪਤਾ ਲੱਗਦਾ।
ਠੀਕ ਹੈ। ਹਾਂ। ਹਾਂ।
ਤੇ ਅਸੀਂ ਨਿੱਕੇ ਹੁੰਦੇ ਇੱਕ ਕਵਿਤਾ ਗਾਉਂਦੇ ਹੁੰਦੇ ਸੀ, ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਲੱਗੀਆਂ ਸੌਣ ਦੀਆਂ ਝੜੀਆਂ ਵੇ, ਹੁਣ ਝੂਮਣ ਫਸਲਾਂ ਹਰੀਆਂ, ਹਨਾ?
ਹੂੰ। ਹੂੰ
ਤੇ ਉਹ ਉਹਦੇ ਸੀ, ਬਸ ਉਹੀ ਗਾਉਂਦੇ ਰਹਿੰਦੇ ਸੀ। ਹੁਣ ਤਾਂ ਇਹ ਪਹਿਲੀ ਵਾਰੀ ਅਸੀਂ ਮਤਲਬ ਸੈਕੰਡਲੀ ਛੋਟੇ ਬੱਚੇ ਨਿੱਕੇ ਨਿੱਕੇ ਹੁੰਦਿਆਂ ਨੇ ਅਸੀਂ ਬਣਾਇਆ ਸੀਗਾ ਕਿਤੇ ਉਹ ਸਾਰਾ ਸਿਸਟਮ ਇਹ ਕੀਤਾ ਸੀ।
ਹੂੰ। ਹੂੰ।
ਹੁਣ ਸਾਨੂੰ ਉਹ ਸਾਰਾ ਕੁਝ ਯਾਦ ਆਇਆ ਕਿ ਅਸੀਂ ਵੀ ਕਿਸੇ ਟਾਈਮ ਨਿੱਕੇ ਹੁੰਦਿਆਂ ਨੇ ਇਹ ਸਾਰਾ ਜਲਾਇਆ ਸੀਗਾ, ਨਿੱਕੀ ਨਿੱਕੀ ਸਾਰਾ ਕੁਝ।
ਹੂੰ। ਹੂੰ। ਠੀਕ ਹੈ। ਜਿਵੇਂ ਅੱਜ ਕੱਲ ਦੇ ਨੌਜਵਾਨ ਮੁੰਡੇ ਕੁੜੀਆਂ, ਜਿਵੇਂ ਤੁਸੀਂ ਕਿਹਾ ਵੀ ਸਾਨੂੰ ਵੀ ਹਾਸਾ ਆਉਂਦਾ ਕਦੀ ਕਦੀ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ।
ਕਿਉਂਕਿ ਬਹੁਤ ਪਰੰਪਰਾ ਘਟ ਗਈ ਅਕ- ਅਕਸਰ ਅਸੀਂ ਦੇਖਦੇ।
ਹਾਂਜੀ, ਬਿਲਕੁਲ ਹੀ ਘਟ ਗਈ ਹੈ ਜੀ ਅਕਸਰ ਹੀ, ਕਿਉਂਕਿ ਹੁਣ ਅਸੀਂ ਕਾਲਜਾਂ ਤੇ ਸਕੂਲਾਂ ਦੇ ਵਿੱਚ ਤਾਂ ਇਹ ਚੀਜ਼ਾਂ ਮਨਾਉਣੇ ਆ, ਬੱਚਿਆਂ ਨੂੰ ਦੱਸਦੇ ਆ, ਪਰ ਉਹ ਇੱਕ ਆਰਟੀਫਿਸ਼ਲ ਆ, ਕਿਉਂਕਿ ਸਾਡੇ ਸਕੂਲ ਵੀ ਸਾਰੇ ਨੂੰ ਇਨਵੋਲਵ ਨਹੀਂ ਕਰ ਸਕਦੇ ਗੇ।
ਹੂੰ। ਹੂੰ। ਪਰ ਉਹ ਆਰਟੀਫਿਸ਼ਲ ਹੂੰ।
ਉਹ ਕੁਝ ਕੁ ਬੱਚਿਆਂ ਦੀਆਂ ਫੋਟੋ ਕਰ ਲੈਂਦੇ ਆ, ਬਸ ਉਹ ਫੋਟੋ ਹੀ ਸਾਡੀਆਂ ਅਖਬਾਰ 'ਚ ਰਹਿ ਜਾਂਦੀਆਂ, ਹੋਰ ਕੁਝ ਨਹੀਂ ਹੁੰਦਾ ਗਾ।
ਹੂੰ। ਠੀਕ ਹੈ ਜੀ।
ਕਿ ਬਿਲਕੁਲ ਜਾਗ੍ਰਿਤ ਨਹੀਂ ਹੁੰਦੀ। ਜਾਗ੍ਰਿਤ ਐਵੇਂ ਆ ਕਿ ਸਾਰੇ ਪਿੰਡ 'ਚ ਅਸੀਂ ਘੁੰਮ ਕੇ ਆਏ ਹਾਂ, ਕੋਈ ਨਹੀਂ ਵੀ ਆਇਆ ਤਾਂ ਪਰ ਉਹਨੂੰ ਪਤਾ ਜ਼ਰੂਰ ਲੱਗਾ ਕਿ ਕੁਝ ਰਸਮ ਹੋ ਰਹੀ ਹੈ।
ਹੂੰ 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 ਬੜਾ ਵੱਡਾ ਇਕੱਠ ਹੋਇਆ ਪਿੰਡ ਦੇ ਵਿੱਚ ਕਹਿ ਸਕਦੇ ਹਾਂ।
ਹਾਂਜੀ। ਹਾਂਜੀ,
ਤੇ ਇਸ ਤਰ੍ਹਾਂ ਹੀ ਅੱਗੇ ਅ, ਰੀਤੀ ਰਿਵਾਜ ਮਨਾਉਂਦੇ ਰਹੋਗੇ?
ਹਾਂਜੀ, ਬਿਲਕੁਲ, ਹਾਂਜੀ।
ਕੀ ਨਾਂ ਆਪਣਾ?
ਜਸਮੇਲ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ ਜੀ।
ਜਿਹੜਾ ਅੱਜ ਇਹ ਜਿਹੜਾ ਗੁੱਡਾ ਗੁੱਡੀ ਸਾੜੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਪੁਰਾਣਾ ਰੀਤੀ ਰਿਵਾਜ ਆ।
ਹਾਂ।
ਅਸੀਂ ਉਹ ਕਹਿੰਦੇ ਆ ਵੀ ਬਹੁਤ ਜ਼ਿਆਦਾ ਔੜ ਲੱਗੀ ਸੀ, ਫਸਲਾਂ ਖਰਾਬ ਹੁੰਦੀਆਂ ਏ, ਬੱਚੇ ਬਾਹਰ ਜਾਂਦੇ ਸੀਗੇ ਖੇਤਾਂ ਬੰਨਿਆਂ ਦੇ ਵਿੱਚ, ਔੜ ਦੇ ਵਿੱਚ ਕੋਈ ਵੀ ਅਸੀਂ ਡਰਦੇ ਸੀਗੇ ਵੀ ਘਰ ਨੂੰ ਆਉਣ, ਇਹ ਚੰਗੀ ਚੰਗੀ ਸੁੱਖ ਸ਼ਾਂਤੀ ਹੋਵੇ, ਠੰਡ ਸੁੱਖ ਹੋਵੇ।
ਹਾਂ। ਹੂੰ। ਹੂੰ। ਹੂੰ ਠੀਕ ਹੈ।
ਹਾਂਜੀ। ਹਾਂ।
ਤੇ ਇਹ ਇਸ ਤਰ੍ਹਾਂ ਰਿਵਾਜ ਮਨਾਉਂਦੇ ਰਹੋਗੇ, ਜਿਹੜੇ ਰੀਤੀ ਰਿਵਾਜ ਹੈਗੇ ਬਣੇ ਤਾਂ ਪੂਰਾ ਵਿਸ਼ਵਾਸ?
ਹਾਂਜੀ, ਅਸੀਂ ਤਾਂ ਜਿੰਨਾ ਅਸੀਂ ਜਿਉਂਦੀਆਂ ਏ ਨਨਾਣ ਭਰਜਾਈ, ਉਹਨਾਂ ਚਿਰ ਸਾਨੂੰ ਬਹੁਤ ਕੁਝ ਕਹਿ ਵੀ ਦਿੰਦੇ ਆ, ਪਰ ਅਸੀਂ ਹਟਦੀਆਂ ਨਹੀਂ।
ਹੂੰ। ਹੂੰ।
ਅਸੀਂ ਭਾਵੇਂ ਸਾਨੂੰ ਦੋ ਵਾਰੀ ਪਾਣੀ ਪੀਣਾ ਪਵੇ, ਅਸੀਂ ਫਿਰ ਕਹਿੰਦੇ ਹਾਂ, ਲਿਆਓ ਬੀਬੀ ਪਾਣੀ ਲਿਆਓ, ਬੀਬੀ ਮੋਹ ਥਾਈ ਸਿੱਟੋ ਤੇ ਭਾਵੇਂ ਕਿੱਥੋਂ ਦੀ ਫੜਾਓ, ਅਸੀਂ ਪਾਣੀ ਪੀ ਕੇ ਫਿਰ ਸ਼ੁਰੂ ਹੋ ਬਾਕੀ ਸਾਡੇ ਨਾਲ ਸਾਰੀ ਸੰਗਤ ਨੇ ਸਾਡੇ ਨਾਲ ਸਾਥ ਦਿੱਤਾ ਹੈ।
ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਬਹੁਤ,
ਇਹਨਾਂ ਦੀਆਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਠੰਡ ਸ਼ਾਂਤੀ ਹੋਵੇ, ਫਸਲਵਾੜੀ ਸੋਹਣੀ ਹੋਵੇ। ਗੁਰੂ ਦਾ ਪਿੰਡ ਆ ਬਾਬੇ ਦੀਪ ਸਿੰਘ ਦਾ, ਅਸੀਂ ਇਹ ਕਹਿੰਦੇ ਬਾਬਾ ਜੀ ਲਾਜ ਰੱਖੋ ਸਾਡੀ। ਆਏ ਆ ਅਸੀਂ ਜੀ ਤੀਆਂ ਵੀ ਮਨਾਉਂਦੇ ਹਾਂ।
ਠੀਕ।
ਤੀਆਂ ਵੀ ਮਨਾਉਣੀਆਂ ਆਪਾਂ ਲਾਸਟ ਤੇ ਜਿਹੜਾ ਸੰਘਰਸ਼।
ਮਾਤਾ ਜੀ, ਅੱਜ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਬਾਰੇ ਮੈਂ ਇਹੋ ਕਹਿਣਾ ਚਾਹੂੰਗੀ ਕਿ ਸਾਡਾ ਪੁਰਾਣਾ ਵਿਰਸਾ ਇਹ ਪੁਰਾਤਨ ਸਮੇਂ ਤੋਂ ਹੀ ਸਾਰੇ ਕਰਦੇ ਆਏ ਆ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਨੇ ਬਿਲਕੁਲ ਖਤਮ ਕਰ ਦਿੱਤਾ।
ਹੂੰ ਹੂੰ। ਹੂੰ
ਹੁਣ ਅੱਜ ਅਸੀਂ ਫੇਰ ਇਸ ਨੂੰ ਉਜਾਗਰ ਕਰ ਰਹੇ ਹਾਂ, ਪਰਮਾਤਮਾ ਅੱਗੇ ਰਜੋਈਆਂ ਕਰ ਰਹੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮੀਂਹ ਬਰਸਾ, ਸਾਰੀ ਦੁਨੀਆ ਦੇ ਉੱਤੇ ਠੰਡ ਵਰਤਾ, ਸਾਰੀ ਦੁਨੀਆ ਨੂੰ ਸ਼ਾਂਤੀ ਮਿਲੇ, ਸਾਡੀਆਂ ਫਸਲਾਂ ਹਰੀਆਂ ਭਰੀਆਂ ਹੋਣ। ਹਰ ਇੱਕ ਮਤਲਬ ਦੁਆਵਾਂ ਮੰਗ ਰਹੇ, ਜਿੰਨਾ ਪਰਿਵਾਰ ਆਇਆ ਉਸ ਅਕਾਲ ਪੁਰਖ ਅੱਗੇ ਬੇਨਤੀਆਂ ਕਰਦੇ ਆ ਤੇ ਦੁਆਵਾਂ ਮੰਗ ਰਹੇ।
ਅੱਜ ਕੱਲ੍ਹ ਦੀਆਂ ਜਿਵੇਂ ਸਾਡੀਆਂ ਨੌਜਵਾਨ ਧੀਆਂ ਭੈਣਾਂ ਇਹ ਇਹ ਰਿਵਾਜ ਛੱਡਦੀਆਂ ਜਾ ਰਹੀਆਂ, ਇਹਦੇ ਬਾਰੇ?
ਖਤਮ ਕਰਤਾ ਜੀ ਇਹਨਾਂ ਨੇ, ਇਹਨਾਂ ਖਤਮ।
ਇਹ ਕਹਿੰਦੇ ਅਸੀਂ ਕਹਿੰਦੇ ਕੋਈ ਬੱਚਿਆਂ ਨੂੰ ਕੋਈ ਇਹੋ ਜਿਹੀ ਮਤ
ਤੁਸੀਂ ਬਾਤ ਹੂੰ
ਹਾਂ, ਇਹ ਖਤਮ ਕਰਤਾ। ਅੱਜ ਕੱਲ੍ਹ ਦੀ ਜਨਰੇਸ਼ਨ ਸਾਨੂੰ ਵੀ ਕਹਿ ਰਹੇ ਆ ਕਿ ਤੁਸੀਂ ਇਹ ਮੰਮਾ ਕੀ ਕਰ ਰਹੇ ਜੀ, ਪੜ੍ਹੇ ਲਿਖੇ ਬੱਚੇ ਇਸ ਚੀਜ਼ ਵਾਲੇ ਆ ਨਹੀਂ ਰਹੇ।
ਹੂੰ ਹੂੰ।
ਪਰ ਆਉਣਾ ਪੈਂਦਾ, ਆਉਣਾ ਚਾਹੀਦਾ ਵੀ ਸਾਨੂੰ ਇਸ ਪੁਰਾ- ਪੁਰਾਣੇ ਸਮੇਂ ਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ।
ਸਾਡਾ ਜੋ ਵੀ ਵਿਰਸਾ ਪਿੱਛੋਂ ਚੱਲਿਆ ਆ, ਉਹਨੂੰ ਸਾਨੂੰ ਅੱਗੇ ਵਧਾਉਣਾ ਹੀ ਚਾਹੀਦਾ।
ਹੂੰ। ਹੂੰ ਇਹ ਮਾਤਾ ਜੀ, ਪਿੰਡ ਕਿਹੜਾ ਹੈ?
ਵਾੜਾ ਪੋਹਵਿੰਡੀਆਂ ਜੀ।
ਠੀਕ।
ਹਾਂਜੀ।
ਠੀਕ।
ਵਾੜਾ ਪੋਹਵਿੰਡੀਆਂ।
ਹਾਂ, ਸਾਡੇ ਸਰਪੰਚ ਸਾਹਿਬ ਨੇ ਸਾਡੇ ਨਾਲ ਬੜਾ ਸਹਿਯੋਗ ਦਿੱਤਾ।
ਠੀਕ ਹੈ।
ਇਹਨਾਂ ਦੀ ਵਾਈਫ ਵੀ ਸਾਡੇ ਨਾਲ ਲੱਗੇ ਆ।
ਠੀਕ ਹੈ।
ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਕੋਲ ਹੀ ਆਏ ਕਿਉਂਕਿ ਸਾਨੂੰ ਪਤਾ ਸੀ ਉਹ ਇੱਕ ਪਾਇਦਾਰ ਇਨਸਾਨ ਆ, ਸਾਡੇ ਨਾਲ ਲੱਗ ਕੇ ਉਹ ਕੁਝ ਕਰਨਗੇ।
ਹੂੰ। ਹੂੰ
ਉਹਨਾਂ ਬਹੁਤ ਕੀਤਾ, ਸਾਡੇ ਤੇ ਕੋਈ ਆਂਚ ਨਹੀਂ ਉਹਨਾਂ ਨੇ ਆਉਣ ਦਿੱਤੀ। ਅਸੀਂ ਤਾਂ ਸਿਰਫ ਜੋ ਸਾਡੇ ਤੋਂ ਸੇਵਾ ਥੋੜੀ ਬਹੁਤੀ ਹੋਈ ਉਹ ਕੀਤੀ ਆ। ਬਾਕੀ ਇਹਨਾਂ ਦੀ ਬਦੌਲਤ ਆ ਸਭ ਕੁਛ।
ਇਹ ਰਿਵਾਜ ਤੇ ਤੁਹਾਨੂੰ ਪੂਰਾ ਯਕੀਨ ਹੈ ਜੀ ਮੀਂਹ ਮੀਂਹ ਪਊਗਾ ਜੀ?
ਵੀਰ ਜੀ, ਅੱਗੇ ਦੋ ਤਿੰਨ ਵਾਰ ਅਸੀਂ ਇਹ ਕਰ ਚੁੱਕੇ ਆ।
ਹੂੰ।
ਉਦੋਂ ਅਸੀਂ ਮੀਂਹ ਪਵਾ ਕੇ ਹੀ ਘਰ ਨੂੰ ਗਏ ਸੀ।
ਹੂੰ
ਤੇ ਅੱਜ ਉਹ ਅਕਾਲ ਪੁਰਖ ਜਾਣ ਦਾ ਫਰਿਆਦ ਤਾਂ ਕਰ ਰਹੇ ਆ, ਪਰ ਇਹ ਆ ਵੀ ਨਵੀਂ ਜਨਰੇਸ਼ਨ ਕੀ ਪਤਾ ਦਿਲੋਂ ਕੀ ਕਹਿ ਰਹੀ ਆ।
ਹੂੰ ਹੂੰ।
ਜਦ ਤੱਕ ਅਸੀਂ ਸਾਰੇ ਜਣੇ ਅਰਦਾਸ ਕਰਾਂਗੇ ਨਾ ਇੱਕ ਹੀ, ਫੇਰ ਪੂਰੀ ਹੁੰਦੀ ਆ ਅਰਦਾਸ।
ਹੂੰ ਹੂੰ।
ਬਾਕੀ ਉਹ ਅਕਾਲ ਪੁਰਖ ਜਾਣਦਾ, ਅਕਾਲ ਪੁਰਖ ਜਾਣਦਾ।
ਹੂੰ ਹੂੰ
ਹਾਂਜੀ, ਆਪਾਂ ਗੁਰਦੁਆਰੇ ਲੰਗਰ ਲਾਇਆ ਹੈ, ਜਰਦਾ ਬਣਾਇਆ, ਬ- ਦਲੀਆ ਬਣਾਇਆ ਸੰਗਤ ਦੇ ਵਰਤਾਉਣ ਵਾਸਤੇ।
ਹੂੰ ਹੂੰ।
ਬੱਚੇ, ਸਾਰੀ ਸੰਗਤ, ਸਾਡਾ ਸਾਰਾ ਨਗਰ ਰਲ ਕੇ ਬੜਾ ਵਧੀਆ ਸਹਿਯੋਗ ਦਿੱਤਾ ਸਾਰੇ।
ਹੂੰ ਮਾਤਾ ਜੀ, ਨਾਂ ਕੀ ਤੁਹਾਡਾ?
ਹਾਂਜੀ। ਮੇਰਾ ਨਾਮ ਗਿਆਨ ਕੌਰ ਜੀ।
ਗਿਆਨ ਕੌਰ ਜੀ।
ਹਾਂਜੀ।
ਕੀ ਨਾਂ ਆਪਣਾ?
ਸਰੂਪ ਕੌਰ ਆ ਜੀ।
ਪਿੰਡ ਕਿਹੜਾ ਜੀ?
ਵਾੜਾ ਪੋਹਵਿੰਡ।
ਅੱਛਾ, ਜਿਹੜਾ ਅੱਜ ਇਹ, ਅ, ਤੁਸੀਂ ਰੀਤੀ ਰਿਵਾਜ ਜਿਹੜੇ ਕਹਿ ਸਕਦੇ ਆ ਆਪਾਂ ਗੁੱਡਾ ਗੁੱਡੀ ਸਾੜਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅਸੀਂ ਜੀ ਇਹੋ ਕਹਿੰਦੇ ਆ ਕਿ ਅਸੀਂ ਪਿਛਲਾ ਰਿਵਾਜ ਜਿਹੜਾ ਉਹ ਵਰਤ ਰਹੇ ਆ ਤੇ ਇਹੋ ਹੀ ਵਰਤਦੇ ਰਵਾਂਗੇ।
ਹੂੰ ਹੂੰ
ਤੇ ਮਾਲਕ ਸਾਡੇ ਨਗਰ ਖੇੜੇ ਤੇ ਕਿਰਪਾ ਕਰੇ।
ਠੀਕ ਹੈ।
ਤੰਦਰੁਸਤੀਆਂ ਬਖਸ਼ੇ।
ਅੱਛਾ, ਇਹ ਰਿਵਾਜ ਕਿਸ ਵਾਸਤੇ ਮਨਾਇਆ ਜਾਂਦਾ ਜੀ, ਕਿਉਂ ਮਨਾਇਆ?
ਇਹ ਰਿਵਾਜ ਮਨਾਇਆ ਜਾਂਦਾ ਕਿ ਔੜ ਲੱਗੀ ਆ ਕਿ ਫਸਲਾਂ ਹੋਣ, ਮੀਂਹ ਪਵੇ ਤੇ ਬੱਚਿਆਂ ਨੂੰ ਕੋਈ ਸ਼ਾਂਤੀ ਆਵੇ।
ਹਾਂ। ਹੂੰ। ਹੂੰ
ਮੇਰਾ ਨਾਮ ਜਨਕਰਾਜ ਸ਼ਰਮਾ, ਸਰਪੰਚ ਵਾੜਾ ਪੋਹਵਿੰਡੀਆਂ।
ਠੀਕ ਹੈ ਜੀ। ਜਿਹੜਾ ਅੱਜ ਤੁਹਾਡੇ ਇਹ ਅ, ਗੁੱਡਾ ਗੁੱਡੀ ਸਾੜੇ ਗਏ, ਜਿਹੜਾ ਰੀਤੀ ਰਿਵਾਜ ਮਨਾਇਆ ਗਿਆ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਨਾ ਸਾਡੀਆਂ ਬਜ਼ੁਰਗ ਬੀਬੀਆਂ ਜਿਹੜੀਆਂ ਕਿ ਤੁਹਾਨੂੰ ਬਾਈਟ ਵੀ ਦੇ ਗਈਆਂ, ਉਹਨਾਂ ਦਾ ਉਪਰਾਲਾ ਵੀ ਸਾਡੇ ਬੱਚੇ ਸਾਰੇ ਪਿੱਛੇ ਜਾ ਰਹੇ ਆ।
ਹੂੰ। ਹਾਂ
ਇਹ ਪੁਰਾਣੇ ਰੀਤੀ ਰਿਵਾਜ ਆ।
ਹਾਂ। ਹਾਂ।
ਅੱਜ ਕੱਲ ਕੋਈ ਨਵੇਂ ਬੱਚੇ ਜਨਰੇਸ਼ਨ ਇਸ ਚੀਜ਼ ਨੂੰ ਮੰਨਦੀ ਨਹੀਂ, ਪਰ ਅਸੀਂ ਉਹਨਾਂ ਮਾਵਾਂ ਦੇ ਮਗਰ ਲੱਗ ਕੇ ਰੀਤੀ ਰਿਵਾਜ ਮਨਾਵਾਂਗੇ।
ਹੂੰ ਹੂੰ
ਅਸੀਂ ਦੋ ਸਾਲ ਹੋ ਗਏ ਆ, ਹਰ ਸਾਲ ਪਿੱਛੇ ਕਰਦੇ ਆ।
ਹੂੰ।
ਤੀਵੀਆਂ ਦਾ ਵੀ ਤਿਉਹਾਰ ਮਨਾਉਂਦੇ ਆ ਹਰ ਤਰ੍ਹਾਂ, ਹੁਣ ਵੀ ਅਗਲੇ ਸੰਡੇ ਕੋ ਅਸੀਂ ਮਨਾਵਾਂਗੇ। ਬਾਕੀ ਸਾਰਾ ਪਿੰਡ ਸਹਿਯੋਗ ਦਿੰਦਾ, ਜੋ ਵੀ ਅਸੀਂ ਕਾਰੋਬਾਰ ਕਰਦੇ ਆ ਨਾ, ਉਹ ਸਾਰਾ ਪਿੰਡ ਸਹਿਯੋਗ ਦਿੰਦਾ, ਧਨ ਮਨ ਤਨ ਨਾਲ ਸਾਡੇ ਨਾਲ ਚੱਲਦਾ।
ਹੂੰ।
ਮੈਂ ਸਾਰੇ ਪਿੰਡ ਨਿਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਤੁਹਾਡੇ ਆਈ ਹੋਈ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਆ ਕੇ ਕਵਰਿੰਗ ਕੀਤੀ।
ਹੂੰ।
ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ।